ਪੁੱਤ, ਜਦੋਂ ਨਾਨਕੇ ਪਹੁੰਚ ਗਿਆ ਮੈਨੂੰ ਫੋਨ ਕਰਦੀ।
ਠੀਕ ਆ ਮੰਮੀ ਜੀ, ਚੱਲਦਾ ਫਿਰ ਮੈਂ।
ਧਿਆਨ ਰੱਖੀ ਆਪਦਾ।
ਹਾਂਜੀ ਹਾਂਜੀ। ਮੇਰੀ ਬੱਸ ਹਜੇ ਤੱਕ ਨਹੀਂ ਆਈ, ਬਾਰਾਂ ਵੱਜ ਗਿਆ, ਪਤਾ ਨਹੀਂ ਹੁਣ ਕਦੋਂ ਆਊਗੀ। ਅੱਧੇ ਘੰਟੇ ਦਾ ਯਾਰ ਮੈਂ ਡਿੱਕੀ ਜਾਨਾ, ਹਾਏ ਹਾਏ, ਪਤਾ ਨਹੀਂ ਹੁਣ ਕਦੋਂ ਆਊਗੀ। ਆ ਜਾ ਭੈਣੇ।
ਬਾਈ ਯਾਰ, ਮੈਂ ਲੁਧਿਆਣੇ ਜਾਣਾ ਸੀ, ਕਿਹੜਾ ਰਸਤਾ ਜਾਊਗਾ?
ਬਾਈ, ਇਹ ਸਿੱਧਾ ਰਸਤਾ ਲੁਧਿਆਣੇ ਨੂੰ ਹੀ ਜਾਊਗਾ।
ਅੱਛਾ ਠੀਕ ਹੈ ਬਾਈ, ਧੰਨਵਾਦ।
ਵੈਸੇ ਜੇ ਤੁਸੀਂ ਇਕੱਲੇ ਹੀ ਆ ਤੇ ਮੈਂ ਵੀ ਲੁਧਿਆਣੇ ਜਾਣਾ, ਤੁਸੀਂ ਮੈਨੂੰ ਆਪਦੇ ਨਾਲ ਲੈ ਚੱਲੋਗੇ?
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਆ ਜਾ, ਇੱਧਰ ਆ ਜਾ।
Thank you ਬਾਈ।
ਆ ਜਾ। ਯਾਰ, ਤੂੰ ਕੱਲਾ ਇੰਨੀ ਛੋਟੀ ਉਮਰ 'ਚ ਕਿੱਧਰ ਤੁਰਿਆ ਫਿਰਦਾ ਵਾ?
ਉਹ ਬਾਈ, ਮੇਰੇ ਨਾਲ ਛੁੱਟੀਆਂ ਮਿਲਿਆ ਸੀ, ਮੈਂ ਕਿਹਾ ਚੱਲ ਦਸ ਕੁ ਦਿਨ ਨਾਨਕੇ ਜਾ ਆਉਂਦੇ ਆ। ਹੁਣ ਮੈਂ ਨਾਨਕੇ ਚੱਲਿਆ ਸੀ।
ਅੱਛਾ ਅੱਛਾ, ਨਾਨਕੇ ਚੱਲਿਆ ਸੀ।
ਹਾਂਜੀ ਹਾਂਜੀ, ਨਾਨਕੇ ਚੱਲਿਆ ਸੀ ਮੈਂ।
ਤੇ ਯਾਰ, ਤੈਨੂੰ ਡਰ ਨਹੀਂ ਲੱਗਦਾ? ਤੂੰ ਇੰਨੀ ਛੋਟੀ ਜਿਹੀ ਉਮਰ 'ਚ ਬਗਾਨੀਆਂ ਸੜਕਾਂ ਤੇ ਕੱਲਾ ਤੁਰਿਆ ਫਿਰਦਾ।
ਨਹੀਂ ਨਹੀਂ ਬਾਈ ਜੀ, ਡਰ ਕਾਹਦਾ? ਆਪਾਂ ਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਇੰਨੀ ਤਾਂ ਦੁਨੀਆ ਤੁਰੀ ਫਿਰਦੀ ਆ।
ਹਾਂ ਹਾਂ, ਉਹ ਤਾਂ ਹੈ, ਪਰ ਅੱਜ ਕੱਲ ਸਮਾਂ ਬਹੁਤ ਮਾੜਾ ਚੱਲਦਾ। ਤੂੰ ਖਬਰਾਂ ਨਹੀਂ ਸੁਣਦਾ? ਨਿੱਕੇ ਨਿੱਕੇ ਜਵਾਕਾਂ ਨੂੰ ਲਟੇਰੇ ਚੁੱਕ ਕੇ ਲੈ ਜਾਂਦੇ ਆ।
ਹਾਂਜੀ ਹਾਂਜੀ ਬਾਈ, ਖਬਰਾਂ ਤਾਂ ਮੈਂ ਵੀ ਸੁਣੀਆਂ ਵਾ ਵੀ ਲੁਟੇਰੇ ਜਵਾਕਾਂ ਨੂੰ ਚੁੱਕ ਕੇ ਲੈ ਕੇ ਜਾਂਦੇ ਆ ਤੇ ਫੇਰ ਮਾਪਿਆਂ ਨੂੰ ਕਹਿੰਦੇ ਆ ਪੰਜ ਲੱਖ ਜਾਂ ਦਸ ਲੱਖ ਦੋ, ਫੇਰ ਤੁਹਾਡੇ ਜਵਾਕ ਨੂੰ ਛੱਡਾਂਗੇ।
ਜੇ ਤੂੰ ਇਹ ਖਬਰਾਂ ਸੁਣੀਆਂ ਵਾ, ਫਿਰ ਤੂੰ ਮੇਰੇ ਨਾਲ ਕਿਵੇਂ ਬਹਿ ਗਿਆ? ਤੂੰ ਕਿਹੜਾ ਮੈਨੂੰ ਜਾਣਦਾ ਵਾ?
ਬਾਈ ਜੀ, ਬੰਦੇ ਬੰਦੇ ਦਾ ਫਰਕ ਹੁੰਦਾ ਵਾ। ਤੁਸੀਂ ਪੰਜਾਬੀ ਬੰਦੇ ਆ, ਜੇ ਮੈਨੂੰ ਤੁਸੀਂ ਉਹੋ ਜਿਹੇ ਲੱਗਦੇ ਫਿਰ ਮੈਂ ਤੁਹਾਡੇ ਨਾਲ ਥੋੜੀ ਬੈਠਣਾ ਸੀ।
ਅੱਛਾ, ਇਹੋ ਜਿਹਾ ਤੂੰ ਮੇਰੇ 'ਚ ਕੀ ਵੇਖ ਲਿਆ?
ਪੰਜਾਬੀ ਬੰਦੇ ਪੰਜਾਬੀ ਹੁੰਦੇ ਆ। ਬਸ ਤੁਸੀਂ ਇਹ ਗੱਲਾਂ ਛੱਡੋ, ਤੁਸੀਂ ਇਹ ਦੱਸੋ ਤੁਹਾਡੀ ਫੈਮਿਲੀ 'ਚ ਕੌਣ ਕੌਣ ਆ?
ਮੇਰੀ ਫੈਮਿਲੀ 'ਚ ਮੈਂ ਤੇ ਮੇਰਾ ਮੁੰਡਾ ਵਾ, ਤੇ ਉਹ ਇਸ ਟਾਈਮ ਹਸਪਤਾਲ 'ਚ ਆ। ਮੇਰੇ ਘਰ ਵਾਲੀ ਤੇ ਮੇਰੇ ਮੰਮੀ ਡੈਡੀ ਅੱਜ ਤੋਂ ਚਾਰ ਸਾਲ ਪਹਿਲਾਂ ਮੈਨੂੰ ਇਸ ਦੁਨੀਆ ਤੇ ਛੱਡ ਕੇ ਚਲੇ ਗਏ ਸੀ।
ਅੱਛਾ, ਪਰ ਤੁਹਾਡਾ ਬੇਟਾ ਹਸਪਤਾਲ 'ਚ ਕਾਹਤੋਂ ਆ?
ਉਹ ਦਰਅਸਲ ਕਿਸੇ ਪ੍ਰੋਬਲਮ ਕਰਕੇ ਨਾ ਮੇਰੇ ਜਵਾਕ ਦੀ ਕਿਡਨੀ ਫੇਲ ਹੋ ਗਈ, ਤਾਂ ਕਰਕੇ ਉਹ ਹਸਪਤਾਲ 'ਚ ਆ।
ਫਿਰ ਤੁਸੀਂ ਬਾਹਰ ਕੀ ਕਰਦੇ ਫਿਰਦੇ ਆ? ਤੁਹਾਨੂੰ ਤਾਂ ਉਹਦੇ ਕੋਲ ਰਹਿਣਾ ਚਾਹੀਦਾ।
ਬਾਹਰ ਤਾਂ ਮੈਨੂੰ ਜਾਣਾ ਹੀ ਪੈਣਾ ਸੀ ਕਾਕਾ, ਕਿਉਂਕਿ ਮੈਨੂੰ ਤੇਰੇ ਵਰਗੇ ਛੋਟੇ ਜਵਾਕ ਦੀ ਭਾਲ ਸੀ, ਜਿਹਦੀਆਂ ਕਿਡਨੀਆਂ ਕੱਢ ਕੇ ਮੈਂ ਆਪਦੇ ਜਵਾਕ ਦੇ ਪਾ ਸਕਾਂ। ਮੈਨੂੰ ਲੱਗਦਾ ਅੱਜ ਉਹ ਸਮਾਂ ਆ ਗਿਆ।
ਕ- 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 ਕੀ ਅੰਕਲ, ਤੁਹਾਡੇ ਕਹਿਣ ਦਾ ਮਤਲਬ ਕੀ ਆ?
ਮਤਲਬ ਉਹੀ ਆ ਜਿਹੜਾ ਤੂੰ ਸਮਝ ਗਿਆ।
ਆ, ਅੰਕਲ ਜੀ ਛੱਡ ਦੋ। ਆ, ਨਹੀਂ ਅੰਕਲ, ਅੰਕਲ ਛੱਡ ਦੋ ਮੈਨੂੰ। ਆ ਨਹੀਂ ਅੰਕਲ, ਆ ਛੱਡ ਦੋ ਮੈਨੂੰ ਅੰਕਲ, ਨਹੀਂ, ਬਚਾ, ਬਚਾ ਅੰਕਲ, ਛੱਡ ਦੇ ਮੈਨੂੰ। ਆ ਬਚਾ, ਬਚਾ ਮੈਨੂੰ ਅੰਕਲ, ਛੱਡ ਦੇ।
ਪੁੱਤ, ਜਦੋਂ ਨਾਨਕੇ ਪਹੁੰਚ ਗਿਆ ਮੈਨੂੰ ਫੋਨ ਕਰਦੀ।
ਠੀਕ ਆ ਮੰਮੀ ਜੀ, ਚੱਲਦਾ ਫਿਰ ਮੈਂ।
ਧਿਆਨ ਰੱਖੀ ਆਪਦਾ।
ਹਾਂਜੀ ਹਾਂਜੀ।
ਰੱਖ ਹੌਸਲਾ ਨੀ ਮਾਏ ਮੇਰਾ, ਕਰਨਾ ਤੂੰ ਦੁੱਖ। ਪੱਤੇ ਝੜਦੇ ਹੀ ਰਹਿੰਦੇ, ਕਦੇ ਸੁੱਕਦੇ ਨੀ ਰੁੱਖ।
ਮੈਨੂੰ ਮਿਲਿਆ ਨੀ ਕਿਤੇ ਤੇਰੀ ਗੋਦੀ ਜਿਹਾ ਸੁੱਖ। ਨੀ ਮੈਂ ਜਿੰਨੀ ਵਾਰੀ ਮੁੜਾਂ, ਮੈਨੂੰ ਮਿਲੇ ਤੇਰੀ ਕੁੱਖ। ਮੇਰੀ ਗੰਗਾ ਮੇਰੀ ਮਾਂ ਦੇ ਦੋਵੇਂ ਪੈਰ ਹੋ ਗਏ, ਮੈਨੂੰ ਉਹਨਾਂ ਵਿੱਚ ਰੋੜਿਓ ਖੁਦਾ ਕਰਕੇ। ਨੀ ਮੈਂ ਕੂਚੇ ਵਿੱਚ ਆਊਂਗਾ ਸਵਾ ਬਣ ਕੇ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਅੱਜ ਦੇ ਸਮੇਂ ਦੇ ਵਿੱਚ ਕਦੇ ਵੀ ਓਪਰੇ ਵਿਅਕਤੀ ਦੇ ਨਾਲ ਸਫ਼ਰ ਨਾ ਕਰੋ। ਅੱਜ ਕੱਲ ਬੱਸਾਂ ਹੈਗੀਆਂ, ਆਟੋ ਹੈਗੇ ਆ, ਰਿਕਸ਼ੇ ਹੈਗੇ, ਬਹੁਤ ਸਾਧਨ ਹੈਗੇ ਆਉਣ ਜਾਣ ਵਾਸਤੇ ਨਾ, ਤਾਂ ਉਹ ਤੁਹਾਡੇ ਵਾਸਤੇ ਹੀ ਬਣੇ ਆ ਨਾ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਕਦੇ ਵੀ ਇਹੋ ਜਿਹਾ ਮਤਲਬ ਰਿਸਕ ਨਾ ਲਓ ਜਿਹਦੇ ਨਾਲ ਤੁਹਾਡੇ ਜਾਨ ਨੂੰ ਖਤਰਾ ਹੋਵੇ ਹਨਾ। ਤੇ ਖਾਸ ਕਰਕੇ ਬੱਚਿਆਂ ਲਈ ਵੀਡੀਓ ਬਣਾਈ ਹੈ, ਕਿਉਂਕਿ ਕਈ ਬੱਚੇ ਸਕੂਲਾਂ ਨੂੰ ਜਾਂਦੇ ਆ ਵੀ ਸਰਕਾਰੀ ਸਕੂਲ ਦੋ ਦੋ ਤਿੰਨ ਤਿੰਨ ਕਿਲੋਮੀਟਰ ਹੁੰਦੇ ਆ, ਵਿਚਾਰੇ ਤੁਰ ਕੇ ਜਾਂਦੇ ਆ ਨਾ। ਤਾਂ ਖਾਸ ਕਰਕੇ ਇਹ ਵੀਡੀਓ ਉਹਨਾਂ ਲਈ ਆ।
ਤੇ ਅਸੀਂ ਵੀਡੀਓ 'ਚ ਇਹ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਦੇ ਵੀ ਕਿਸੇ ਵੀ ਅਣਜਾਣ ਵਿਅਕਤੀ ਨਾਲ ਨਾ ਬਹੋ, ਨਾ ਹੀ ਉਹ ਤੁਹਾਨੂੰ ਜਾਣਦਾ ਹੁੰਦਾ ਤੇ ਨਾ ਹੀ ਤੁਸੀਂ ਉਹਨੂੰ ਜਾਣਦੇ ਹੁੰਦੇ ਆ। ਕਦੇ ਵੀ ਅਣਜਾਣ ਵਿਅਕਤੀ ਨਾਲ ਨਾ ਸਫ਼ਰ ਕਰੋ।
ਤੇ ਬਾਕੀ ਅਸੀਂ ਇਹ ਵੀਡੀਓ ਬਹੁਤ ਮਿਹਨਤ ਨਾਲ ਬਣਾਈ ਆ, ਵੇਖਣ ਨੂੰ ਬਹੁਤ ਛੋਟੀ ਲੱਗਦੀ ਪਰ ਬਹੁਤ ਮਿਹਨਤ ਨਾਲ ਇਹ ਚੀਜ਼ ਬਣਾਈ ਆ ਨਾ। ਤੇ ਮੈਸੇਜ ਤੁਹਾਨੂੰ ਪਸੰਦ ਆਉਂਦਾ ਹੁੰਦਾ ਵੀਡੀਓ ਦਾ, ਸਾਨੂੰ ਨਾ ਦੇਖਿਆ ਕਰੋ, ਤੁਸੀਂ ਮੈਸੇਜ ਦੇਖਿਆ ਕਰੋ। ਜੇ ਤੁਹਾਨੂੰ ਪਸੰਦ ਆਉਂਦਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਆ ਕਰੋ, ਸਾਡੇ ਨਿੱਕੇ ਨਿੱਕੇ ਬੱਚਿਆਂ ਦੇ ਘਰ, ਭੈਣ ਭਰਾਵਾਂ ਦੇ ਘਰ ਪਹੁੰਚਾਇਆ ਕਰੋ ਤੇ ਕਮੈਂਟ ਤੁਸੀਂ ਪਿਆਰੇ ਪਿਆਰੇ ਕਰਿਆ ਕਰੋ ਤੇ ਸ਼ੇਅਰ ਕਰ ਲਿਆ ਕਰੋ ਵੱਧ ਤੋਂ ਵੱਧ, ਤਾਂ ਜੋ ਹੋਰ ਭੈਣ ਭਰਾਵਾਂ ਦੇ ਘਰ ਵੀਡੀਓ ਜਾਵੇ। Thank you so much.